ਦਰਸ਼ਨ ਕਰ ਲਓ ਤੁਸੀਂ ਗੁਰੂ ਘਰ ਮੰਜੀ ਸਾਹਿਬ ਦੇ। ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੈ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਮੰਜੀ ਸਾਹਿਬ ਦਾ। ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸ਼ਾਂਤ ਇਸ ਜਗ੍ਹਾ ਦੇ ਸਰੋਵਰ ਦਾ ਦ੍ਰਿਸ਼ ਤੁਸੀਂ ਵੇਖ ਸਕਦੇ। ਤੇ ਇੱਧਰਲੇ ਬੰਨੇ ਗੁਰੂ ਘਰ ਦੀਆਂ ਇਮਾਰਤਾਂ ਬਣੀਆਂ ਹੋਈਆਂ। ਚੱਲ ਵੀ ਘੁਮਾ ਹੁਣ ਇਹਨੂੰ, ਵੇਖਾਂ। ਢਿੱਲ ਤਾਂ ਕੋਈ ਨਹੀਂ। ਮੱਥਾ ਟੇਕ ਆਏ ਆਪਣੇ ਨਾਲ ਦੇ ਸਾਰੇ। ਤੇ ਇੱਧਰਲੇ ਬੰਨੇ ਪਾਏ ਹੋਏ ਰਗੜਿਆਂ ਨੂੰ ਗੇੜੇ। ਚੰਗੀ ਤਰ੍ਹਾਂ ਰਗੜਿਆ ਜੀ ਹੁਣ ਮੇਰੇ ਭਰਾ, ਚੰਗੀ ਤਰ੍ਹਾਂ ਰਗੜਿਆ ਜੀ ਹੁਣ।
ਕਰਦੇ ਆ ਕਰ ਵਿੱਚ।
ਪੂਰਾ ਰਗੜਾ, ਇਹਦਾ ਕਸਕਾਸ ਹੀ ਉਵੇਂ ਪਈ ਹੋਈ ਹੈ।
ਨਹੀਂ ਕਸਕਾਸ ਕਿਉਂ, ਅਸੀਂ ਬੜੇ ਚਿਰ ਦੇ ਲੱਗੇ ਗੁਰੂਆ।
ਨਹੀਂ ਨਹੀਂ, ਅਜੇ ਮੋਟਾ ਹੀ ਲੱਗਦਾ ਪਿਆ ਮੈਨੂੰ ਕੰਮ। ਇਹ ਨਾ ਜਿਵੇਂ ਆਪਾਂ ਹੁਣ ਗੁਰੂ ਘਰ ਦੇ ਦਰਸ਼ਨ ਕਰਦੇ ਪਏ ਆ, ਆਪਣੇ ਨਾਲ ਜ਼ਿਆਦਾਤਰ ਨਾ ਬੱਚਾ ਪਾਰਟੀ ਆ, ਛੋਟੇ ਬੱਚੇ ਵੀ ਆ, ਜਿਵੇਂ ਕੋਈ ਬਾਰਾਂ ਸਾਲ ਦਾ, ਕੋਈ ਚੌਦਾਂ ਸਾਲ ਦਾ, ਕੋਈ ਪੰਦਰਾਂ ਸਾਲ, ਕੋਈ ਦਸ ਸਾਲ ਦੇ। ਆਪਣਾ ਮਕਸਦ ਇਹੀ ਹੈ ਵੀ ਯਾਤਰਾ ਕਰਨ ਵਾਸਤੇ ਆਏ ਆ। ਅੱਜ ਕੱਲ੍ਹ ਕਿਸੇ ਦੇ ਕੋਲ ਕੋਈ ਟਾਈਮ ਨਹੀਂ ਹੈਗਾ ਤੇ ਆਪਣੀ ਜਿਹੜੀ ਪੀੜ੍ਹੀ ਆ ਉਹ ਗੁਰੂ ਘਰ ਦੇ ਨਾਲੋਂ ਟੁੱਟਦੀ ਜਾਂਦੀ ਹੈ। ਜੇਕਰ ਆਪਾਂ ਉਹਨਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਤਾਂ ਹੀ ਉਹ ਆਪਣੇ ਗੁਰੂ ਘਰ ਦੇ ਇਤਿਹਾਸ ਦੇ ਨਾਲ ਜੁੜ ਸਕਦੇ ਆ। ਆਪਣੀ ਇਹੀ ਕੋਸ਼ਿਸ਼ ਹੈ ਵੀ ਗੁਰੂ ਘਰਾਂ ਦੇ ਵੱਧ ਤੋਂ ਵੱਧ ਆਪਾਂ ਨੂੰ ਦਰਸ਼ਨ ਕਰਵਾਈਏ, ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਵੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਗੇ ਤੁਸੀਂ ਆਪਣੇ ਏਸੀ ਵਾਲੇ ਵਲੌਗ ਵੇਖਦੇ ਤੇ ਪਿੰਡਾਂ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਰਹਿੰਦੇ ਹਾਂ। ਅੱਜ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਆਪਾਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ। ਤੇ ਇਹ ਆਪਣਾ ਸਫ਼ਰ ਤਕਰੀਬਨ ਮੰਨ ਕੇ ਚੱਲੋ ਤਿੰਨ ਚਾਰ ਦਿਨ ਦਾ ਹੋਏਗਾ ਤੇ ਜਾ ਰਹੇ ਹਾਂ ਆਪਾਂ ਟਰੈਕਟਰ ਟਰਾਲੇ ਤੇ। ਤੇ ਇੱਧਰਲੇ ਬੰਨੇ ਆਪਣਾ ਟਰਾਲਾ ਵੀ ਅੱਜ ਰੈਡੀ ਆ ਤੇ ਤੁਹਾਨੂੰ ਦਰਸ਼ਨ ਮੇਲੇ ਕਰਵਾ ਦਿੰਦੇ ਆ। ਸਾਰੀ ਜਿਹੜੀ ਸੰਗਤ ਹੈ ਆਪਣੇ ਨਾਲ ਜਾਏਗੀ। ਤੇ ਇੱਧਰ ਆਪਣਾ ਟਰੈਕਟਰ ਤੁਸੀਂ ਵੇਖ ਸਕਦੇ ਜੇ। ਇਹ ਜਿਹੜੀ ਸਾਰੀ ਆਪਣੀ ਸੰਗਤ ਨਾਲ ਜਾ ਰਹੀ ਹੈ ਤੇ ਸਾਰੀ ਸੰਗਤ ਬਿਲਕੁਲ ਤਿਆਰ ਬਰ ਤਿਆਰ ਹੈ ਤੇ ਟਰੈਕਟਰ ਟਰਾਲਾ ਵੀ ਆਪਣਾ ਤਿਆਰ ਹੈ। ਇੱਕ ਵਾਰੀ ਜੈਕਾਰਾ ਬੁਲਾ ਦਿਓ ਸਾਰੇ, ਸਤਿ ਸ੍ਰੀ ਅਕਾਲ। ਤੇ ਹੁਣ ਤੁਹਾਨੂੰ ਟਰੈਕਟਰ ਦੇ ਵੀ ਦਰਸ਼ਨ ਮੇਲੇ ਕਰਾ ਦਿੰਦੇ ਆ। ਇਹ ਆਪਣਾ ਟਰੈਕਟਰ ਜੌਂਡੀਅਰ ਸ਼ਿੰਗਾਰ ਲਿਆ, ਅੱਗੇ ਖਾਲਸੇ ਦਾ ਝੰਡਾ ਲੱਗ ਗਿਆ। ਤੇ ਇੱਧਰਲੇ ਬੰਨੇ ਆਪਾਂ ਇਨਵਰਟਰ ਦਾ ਵੀ ਪੂਰਾ ਪ੍ਰਬੰਧ ਕਰ ਦਿੱਤਾ, ਜਿਹੜੇ ਮੋਬਾਈਲ ਵਗੈਰਾ ਚਾਰਜ ਕਰਨੇ ਹੋਣਗੇ। ਤੇ ਇੱਥੇ ਗੱਦੇ ਵਗੈਰਾ ਲਾ ਲਿਆ, ਟਰਾਲਾ ਆਪਣਾ ਪੂਰਾ ਸ਼ਿੰਗਾਰਿਆ ਹੋਇਆ। ਤੇ ਟਰਾਲੇ ਦੇ ਵਿੱਚ ਹੀ ਆਪਾਂ ਪੂਰੀਆਂ ਰਸਤਾਂ ਬਸਤਾਂ ਰੱਖੀਆਂ ਹੋਈਆਂ, ਜਿੰਨੀਆਂ ਵੀ ਕਿੱਟ ਬੈਗ ਹੈ ਉਹ ਵੀ ਦੇਖ ਸਕਦੇ ਤੁਸੀਂ, ਸਾਰਾ ਸਮਾਨ ਇਹਦੇ ਵਿੱਚ। ਇੱਧਰ ਦੇਗੇ ਚੱਲਣਗੇ ਰਗੜੇ ਆ, ਰਗੜਿਆਂ ਦਾ ਸਮਾਨ ਉਹ ਵੀ ਤਿਆਰ ਹੈਗਾ। ਤੇ ਹੁਣ ਬਿਲਕੁਲ ਆਪਣੀ ਤਿਆਰੀ ਹੈ ਤੇ ਚੱਲਣ ਲੱਗੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ। ਚਲੋ ਚੱਲੀਏ ਹੁਣ, ਹੋ ਗਏ ਤਿਆਰ?
Yes yes.
Waheguru Waheguru ਕਰੋ, ਵਾਹਿਗੁਰੂ ਵਾਹਿਗੁਰੂ। ਲੈ ਵੀ ਸਾਡੀ ਆਪਣੀ ਹੋ ਗਈ ਆ ਤਿਆਰੀ ਤੇ ਸਾਰੀ ਸੰਗਤ ਜਿਹੜੀ ਆ ਬਹਿ ਚੁੱਕੀ। ਕੋਈ ਸੰਗਤ ਜਿਹੜੀ ਆਪਣੀ ਨਾਲ ਦੀ ਉਹ ਅੱਗੇ ਥੋੜਾ ਪਿੰਡੋਂ ਬਹਿਣਗੇ। ਚੱਲ ਵੀ ਮਾਰ ਸਲਫ।
ਮਿਲਦੇ ਆ ਤੁਹਾਨੂੰ ਗੁਰੂ ਘਰ ਦੇ ਅਗਲਿਆਂ ਰਾਹਾਂ ਤੇ। ਸੰਗਤ ਆਪਣੇ ਨਾਲ ਹੋਰ ਤੁਰੇਗੀ।
ਆਪਾਂ ਇਸ ਟਾਈਮ ਆਪਣੇ ਪਿੰਡ ਪਹੁੰਚ ਚੱਲੇ ਹਾਂ ਤੇ ਇੱਥੋਂ ਆਪਣੇ ਨਾਲ ਹੋਰ ਸੰਗਤ ਤੁਰੇਗੀ ਤੇ ਇਸ ਤੋਂ ਅੱਗੇ ਆਪਾਂ ਰਵਾਨਗੀ ਕਰਾਂਗੇ। ਉਹ ਸਾਹਮਣੇ ਜਿਹੜਾ ਆਪਣਾ ਮੇਨ ਪਿੰਡ ਆ ਗਿਆ।
ਯਾਦਾਂ ਹੀ ਰਹਿ ਗਈਆਂ ਵਿੱਚ।
ਇੱਧਰ ਸਾਡਾ ਲਾਲਾ ਜੀ ਆ ਗਏ, ਗੁਰਲਾਲ ਸਿੰਘ। ਕੀ ਹਾਲ ਗੁਰਲਾਲ ਸਿੰਘ? ਠੀਕ ਹੋ? ਹੋਰ ਮੁੱਖਾ ਸਿੰਘ, ਹੋ ਗਈਆਂ ਤਿਆਰੀਆਂ?
ਹਾਂਜੀ ਹਾਂਜੀ wahegurur ਜੀ।
ਤੇ ਨਾਲ ਤੇ ਦੀਪੂ।
ਤੇ ਇਕੱਲਾ ਹੀ ਦੀਪੂ।
ਤੇ ਭੂਣਾ ਫਿਰ ਤੈਨੂੰ ਪਤਾ ਗਾਈ ਗੁਈ ਦਾ ਨਹੀਂ ਸਰਦਾ ਸ਼ੈੱਡ ਕਰਕੇ।
ਅੱਛਾ ਅੱਛਾ, ਚੱਲ ਫਿਰ ਚਲੋ ਜੀ।
ਚਲੋ ਫਿਰ।
ਇਹ ਆਪਣੇ ਪਿੰਡ ਦਾ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਏ ਆ, ਜਿਹੜਾ ਸਿੱਧਾ ਪਾਕਿਸਤਾਨ ਦੀ ਹੱਦ ਤੱਕ ਪਹੁੰਚਦਾ, ਇਧਰੋਂ ਦਿੱਲੀ ਵਾਲੀ ਸਾਈਡ ਤੋਂ ਆਉਂਦਾ।
ਇਹ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ ਤੇ ਇੱਥੋਂ ਆਪਾਂ ਅਰਦਾਸ ਬੇਨਤੀ ਕਰਕੇ ਤੇ ਯਾਤਰਾ ਤੇ ਅੱਗੇ ਸ਼ੁਰੂਆਤ ਕਰਦੇ ਹਾਂ। ਇੱਥੋਂ ਯਾਤਰਾ ਆਪਣੀ ਸ਼ੁਰੂ ਹੋਏਗੀ ਤੇ ਸਾਰੀ ਸੰਗਤ ਜਿਹੜੀ ਆ ਉਤਰ ਆਈ ਤੇ ਇੱਥੇ ਗੁਰੂ ਘਰ 'ਚ ਆਪਾਂ ਇੱਕ ਵਾਰੀ ਹਾਜ਼ਰੀ ਲਵਾਉਣੇ ਆ ਤੇ ਗਾਂਹ ਫਿਰ ਆਪਾਂ ਸਫ਼ਰ ਨੂੰ ਅੱਗੇ ਖਿੱਚਾਂਗੇ। ਹਾਲੋ ਸਾਰਿਆਂ ਦੀ ਆਊਗੀ, ਟੈਨਸ਼ਨ ਨਾ ਲਓ। ਵਾਹਿਗੁਰੂ ਸੱਚਾ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਗੁਰੂ ਘਰ ਦੇ ਵਿੱਚ ਆਪਾਂ ਮੱਥਾ ਟੇਕ ਲਿਆ ਤੇ ਹਾਜ਼ਰੀ ਲਵਾ ਲਈ ਤੇ ਹੁਣ ਆਪਾਂ ਆਪਣੇ ਸਫ਼ਰ ਦੀ ਅੱਗੇ ਕਰਦੇ ਹਾਂ ਤਿਆਰੀ। ਤੇ ਆਪਣਾ ਜਿਹੜਾ ਸਫ਼ਰ ਹੈ ਲਗਭਗ ਇੱਥੋਂ ਜੇ ਕਹਿ ਲਈਏ ਤੇ ਅਨੰਦਪੁਰ ਸਾਹਿਬ ਦੋ ਸੌ ਤੀਹ ਕਿਲੋਮੀਟਰ ਦੇ ਕਰੀਬ ਜਾਂ ਢਾਈ ਸੌ ਕਿਲੋਮੀਟਰ ਇੰਨਾ ਆਪਣਾ ਸਫ਼ਰ ਬਣ ਜਾਣਾ। ਸਾਢੇ ਕੁ ਦਸ ਵੱਜ ਚੁੱਕੇ ਆ। ਹੁਣ ਆਪਾਂ ਹੌਲੀ ਹੌਲੀ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹੋਏ ਰਸਤੇ ਵਿੱਚ ਅੱਗੇ ਵਧਦੇ ਜਾਵਾਂਗੇ। ਬਣੇ ਰਿਹਾ ਜੀ ਆਪਣੇ ਇਸ ਅੱਜ ਵਲੋਗ ਅੱਜ ਦੇ ਇਸ ਵਲੋਗ ਦੇ ਨਾਲ ਤੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਵੀ ਇਤਿਹਾਸਕ ਗੁਰਦੁਆਰਿਆਂ ਦੇ, ਜਿੱਥੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨਾਲ ਜੁੜੇ ਜਿੰਨੇ ਵੀ ਸਥਾਨ ਹੈਗੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ। ਲਾਓ ਜੈਕਾਰਾ।
ਇਹ ਜੋ ਤੁਸੀਂ ਦੋ ਨਹਿਰਾਂ ਵੇਖ ਰਹੇ ਜੇ, ਇਹਦਾ ਹੈ ਰਾਜਸਥਾਨ ਤੇ ਸਰਹੰਦ ਫੀਡਰ ਨਾਮ। ਇਹ ਸਿੱਧੀਆਂ ਰਾਜਸਥਾਨ ਨੂੰ ਜਾਂਦੀਆਂ ਨੇ ਤੇ ਇਹਦੇ ਵਿੱਚ ਪਾਣੀ ਇੰਨੀਆਂ ਕੁ ਠਾਠਾਂ ਮਾਰਦਾ, ਜਿਸ ਤੋਂ ਪਤਾ ਲੱਗਦਾ ਪਿਆ ਦਰਿਆ ਦੇ ਵਿੱਚ ਪਾਣੀ ਬਹੁਤ ਹੀ ਜ਼ਿਆਦਾ। ਇਹ ਹੈ ਦੂਜੇ ਨੰਬਰ ਦੀ ਨਹਿਰ।
ਰੋਡ ਤੇ ਚੱਲਦੇ ਆ ਨਾ, ਟਾਇਰ ਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਆਉਂਦੀ ਸੀ ਤੇ ਆਪਾਂ ਇਹ ਸ਼ੱਕ ਕੱਢਣ ਵਾਸਤੇ ਜੈਕ ਲਾ ਕੇ ਕਰਾਣਾ, ਟਾਇਰ ਚੱਕ ਕੇ ਚੈੱਕ ਕਰ ਲੈਂਦੇ ਆ ਕਿਸੇ ਬੰਨੇ ਕੋਈ ਦਿੱਕਤ ਨਾ ਆਵੇ। ਚੱਲ ਵੇ ਘੁਮਾ ਹੁਣ ਇਹਨੂੰ, ਵੇਖਾਂ।
ਢਿੱਲ ਤਾਂ ਨਹੀਂ ਯਾਰ ਹੈਗੀ।
ਢਿੱਲ ਤਾਂ ਕੋਈ ਨਹੀਂ ਹੈਗੀ ਜੀ, ਸਹੀ ਆ, ਕੋਈ ਚੱਕਰ ਨਹੀਂ ਹੈਗਾ ਯਾਰ। ਆ ਮਾੜਾ ਜਿਹਾ ਟਾਇਰ ਨੂੰ ਪੱਚ ਲੱਗਾ ਆ, ਉਹਦੇ ਕਰਕੇ ਹੀ ਆ। ਬਾਈ ਕਹਿੰਦਾ ਆਪਾਂ ਨੂੰ ਨਾ ਇੱਕ ਵਾਰੀ ਗਰੀਸ ਹੀ ਕਰ ਦਿੰਨੇ ਆ, ਵੈਸੇ ਤਾਂ ਕੋਈ ਚੱਕਰ ਨਹੀਂ ਹੈਗਾ, ਝੋਲ ਚਾਲ ਤਾਂ ਕੋਈ ਨਹੀਂ ਹੈਗੀ ਟਾਇਰ ਦੇ ਵਿੱਚ। ਗਰੀਸ ਤਾਂ ਟਾਇਰ ਦੇ ਵਿੱਚੋਂ ਵਾਧੂ ਨਿਕਲੀ, ਉਹ ਗਾਂਹ ਥੋੜੀ ਜਿਹੀ ਘੱਟ ਗਈ ਆ। ਬਾਕੀ ਵੀਰ ਨੇ ਬਹੁਤ ਮਿਹਨਤ ਕੀਤੀ ਵਿਚਾਰੇ ਨੇ ਢੱਕਣ ਖੋਲ ਕੇ। ਇਹ ਆਪਾਂ ਇਸ ਟਾਈਮ ਕੋਟ ਈਸੇ ਖਾਂ ਰੋਡ ਜਿਹੜਾ ਨਾ ਉਧਰ ਨੂੰ ਪੈ ਚੱਲੇ ਆ ਤੇ ਇੱਥੋਂ ਜਿਹੜਾ ਜਲੰਧਰ ਹੈਗਾ ਸਤਾਹਠ ਕਿਲੋਮੀਟਰ, ਕਪੂਰਥਲਾ ਸਤਵੰਜਾ ਤੇ ਸੁਲਤਾਨਪੁਰ ਲੋਧੀ ਇਕੱਤੀ ਕਿਲੋਮੀਟਰ ਹੈ। ਤੇ
ਇਹ ਹੈ ਨੈਸ਼ਨਲ ਹਾਈਵੇ ਸੱਤ ਸੌ ਤਿੰਨ ਬੀ ਤੇ ਬਣਿਆ ਪਿੰਡ ਪੀਰ ਮੁਹੰਮਦ ਦਾ ਟੋਲ ਪਲਾਜ਼ਾ ਤੇ ਇਹ ਆ ਕਿਸਾਨ ਦਾ ਟਰੈਕਟਰ ਜਿਹਨੂੰ ਟੋਲ ਨਹੀਂ ਲੱਗਦਾ ਤੇ ਆਪਾਂ ਟੋਲ ਫ੍ਰੀ ਦੇ ਵਿੱਚ ਹੀ ਕ੍ਰੋਸ ਕਰਾਂਗੇ। ਸ਼ਹਿਰ ਆ ਗਿਆ ਕੋਟ ਈਸੇ ਖਾਂ। ਕੋਟ ਈਸੇ ਖਾਂ ਸ਼ਹਿਰ ਨਾ ਜਿਵੇਂ ਸਭ ਤੋਂ ਜ਼ਿਆਦਾ ਮਸ਼ਹੂਰ ਆ ਕਹੀਆਂ, ਕੁਹਾੜੀਆਂ, ਦਾਤੀਆਂ ਬਣਾਉਣ ਦੇ ਵਿੱਚ ਜ਼ਿਆਦਾ ਮੰਨਿਆ ਜਾਂਦਾ ਹੈ। ਤੇ ਹਰ ਇੱਕ ਦੁਕਾਨ ਤੇ ਇੱਧਰਲੇ ਬੰਨੇ ਤੁਸੀਂ ਵੇਖੋਗੇ ਕਿਸੇ ਵੀ ਤਰ੍ਹਾਂ ਦਾ ਲੋਹੇ ਦਾ ਕੋਈ ਵੀ ਟੂਲ ਜਿਹੜਾ ਤੁਹਾਨੂੰ ਇੱਥੋਂ ਬਣਿਆ ਮਿਲ ਜੇਗਾ। ਤੇ ਇਸ ਟਾਈਮ ਆਪਾਂ ਮੇਨ ਚੌਂਕ ਦੇ ਵਿੱਚ ਪਹੁੰਚ ਗਏ ਹਾਂ। ਸੱਜੇ ਹੱਥ ਮੁੜ ਕੇ ਆਪਾਂ ਮੋਗੇ ਵਾਲੀ ਸਾਈਡ ਨੂੰ ਅੱਗੇ ਵਧ ਰਹੇ ਹਾਂ। ਸੱਜੇ ਹੱਥ ਪੈ ਜਾਂਦਾ ਮੋਗਾ ਤੇ ਅੱਗੇ ਆ ਜਿਹੜਾ ਲੁਹਾਰਾ ਚੌਂਕ, ਇਹਨੂੰ ਆਪਾਂ ਕ੍ਰੋਸ ਕਰਦੇ ਖੱਬੇ ਹੱਥ ਧਰਮਕੋਟ ਤੇ ਸਿੱਧੇ ਹੀ ਆਪਾਂ ਅੱਗੇ ਵਧਾਂਗੇ, ਜਾਵਾਂਗੇ ਬੁੱਘੀਪੁਰੇ ਚੌਂਕ ਵਾਲੀ ਸਾਈਡ ਨੂੰ, ਲੁਧਿਆਣੇ ਵਾਲਾ ਰੋਡ ਫੜਾਂਗੇ। ਸਾਹਮਣੇ ਲਿਖਿਆ ਆ ਰਿਹਾ ਨਾਨਕਸਰ ਤੇ ਆਪਾਂ ਇਸ ਜਗ੍ਹਾ ਤੇ ਵੀ ਮੱਥਾ ਟੇਕ ਕੇ ਤੇ ਅੱਗੇ ਵਧ ਰਹੇ ਹਾਂ। ਆਹ ਤੁਸੀਂ ਦੇਖੋ ਝੁੱਗੀਆਂ ਦੇ ਵਿੱਚ ਕੋਈ ਤਾਂ ਮਹਿਲਾਂ ਦੇ ਵਿੱਚ ਬੜੇ ਦੁਖੀ ਨਜ਼ਰ ਆਉਂਦੇ ਨੇ ਤੇ ਇੱਧਰ ਝੁੱਗੀਆਂ ਦੇ ਵਿੱਚ ਵੀ ਜਿਹੜੇ ਜੀਵਨ ਬਤੀਤ ਕਰਦੇ ਨੇ ਉਹ ਵੀ ਸੁੱਖ ਸ਼ਾਂਤੀ ਦੇ ਨਾਲ ਰਹਿ ਰਹੇ ਆ। ਤੇ ਹੁਣ ਆਪਾਂ ਪੁਲ ਦੇ ਹੇਠਲੇ ਬੰਨੋਂ ਕ੍ਰੋਸ ਕਰਕੇ ਤੇ ਸਾਹਮਣੇ ਬੋਰਡ ਲੱਗਿਆ ਨਾਨਕਸਰ ਦਾ, ਗੇਟ ਬਣਿਆ ਹੋਇਆ ਤੇ ਇੱਥੇ ਆਪਾਂ ਦਰਸ਼ਨ ਮੇਲਾ ਕਰਕੇ ਤੇ ਫਿਰ ਆਪਣੇ ਸਫ਼ਰ ਦੀ ਅੱਗੇ ਤਿਆਰੀ ਖਿੱਚਾਂਗੇ।
ਆ ਗੁਰਦੁਆਰਾ ਨਾਨਕਸਰ ਸਾਹਿਬ, ਇੱਥੇ ਆਪਾਂ ਦਰਸ਼ਨ ਮੇਲੇ ਕਰਦੇ ਆਂ, ਉਸ ਤੋਂ ਬਾਅਦ ਸਫ਼ਰ ਅੱਗੇ ਖਿੱਚਾਂਗੇ। ਇੱਕ ਵਾਰੀ ਥੋੜ੍ਹਾ ਰੈਸਟ ਕਰਾਂਗੇ। ਸਾਰੀ ਸੰਗਤ ਜਿਹੜੀ ਆ ਇੱਥੋਂ ਹੁਣ ਉਤਰੇਗੀ ਤੇ ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆਂ। ਟਰੈਕਟਰ ਆਪਾਂ ਇਹਦੇ ਛਾਵੇਂ ਡੱਕ ਦਿੱਤਾ, ਵਧਦੇ ਅੱਗੇ। ਨਾਨਕਸਰ ਸਿਫਤੀ ਦਾ ਘਰ। ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਚੁੱਕੇ ਹਾਂ। ਹੁਣ ਮੱਥਾ ਟੇਕਦੇ ਹਾਂ ਤੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਚੱਲਾਂਗੇ। ਤਕਰੀਬਨ ਆਪਾਂ ਨੂੰ ਇੱਕ ਘੰਟਾ ਇੱਥੇ ਲੱਗ ਜਾਣਾ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਆਹ ਇਸ਼ਨਾਨ ਕਰ ਲਓ। ਸਰੋਵਰ ਦੀ ਸਫਾਈ ਲੱਗਦਾ ਹੋਈ ਤਾਜੀ ਤਾਜੀ ਨਾ। ਇਹ ਸਾਰੀ ਸੰਗਤ ਆਪਣੇ ਨਾਲ ਜਿਹੜੀ ਟਰਾਲੇ ਦੇ ਉੱਪਰ ਚੜ੍ਹ ਕੇ ਆਏ ਆ ਸਾਰੇ ਜਣੇ। ਤੇ ਸਰੋਵਰ ਦਾ ਬਹੁਤ ਪਵਿੱਤਰ ਜਲ ਲੱਗਦਾ ਪਿਆ, ਬਹੁਤ ਸਾਫ਼ ਸੁਥਰਾ ਹੈ। ਸਫਾਈ ਹੋਈ ਥੋੜ੍ਹੇ ਦਿਨ ਪਹਿਲਾਂ ਹੀ ਹੈ ਸ਼ਾਇਦ। ਜਿਹੜਾ ਜਲ ਹੈ ਪੂਰਾ ਲਿਸ਼ਕਾ ਮਾਰਦਾ ਪਿਆ। ਵਾਹ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਸ਼ਾਂਤ ਇਸ ਜਗ੍ਹਾ ਦੇ ਸਰੋਵਰ ਦਾ ਦ੍ਰਿਸ਼ ਤੁਸੀਂ ਵੇਖ ਸਕਦੇ। ਤੇ ਇੱਧਰਲੇ ਬੰਨੇ ਗੁਰੂ ਘਰ ਦੀਆਂ ਇਮਾਰਤਾਂ ਬਣੀਆਂ ਹੋਈਆਂ। ਇੱਧਰ ਬੋਹੜ ਦਾ ਦਰਖਤ ਕਾਫੀ ਪੁਰਾਣਾ, ਕਾਫੀ ਟਾਈਮ ਤੋਂ ਜਦੋਂ ਆਪਾਂ ਦਰਸ਼ਨ ਕਰਨ ਵਾਸਤੇ ਆਉਣੇ ਨਾ, ਕਾਫੀ ਟਾਈਮ ਤੋਂ ਆਪਾਂ ਦਰਖਤ ਦੇਖਦੇ ਆ ਰਹੇ ਹਾਂ। ਫਰਸ਼ ਤੇ ਚੱਲਣਾ ਮੁਸ਼ਕਲ ਕਿਉਂਕਿ ਗਰਮੀ ਬਹੁਤ ਜ਼ਿਆਦੀ ਹੈ ਤੇ ਪੱਥਰ ਪੂਰਾ ਤਪ ਜਾਂਦਾ। ਨਾਨਕਸਰ ਭਗਤੀ ਦਾ ਘਰ, ਸਾਹਮਣੇ ਦਰਬਾਰ ਦੇ ਦਰਸ਼ਨ ਕਰ ਲਓ ਜੀ। ਵਾਹਿਗੁਰੂ ਸਤਿਨਾਮ।
ਹੁਣ ਆਪਾਂ ਮੱਥਾ ਟੇਕ ਆਏ ਹਾਂ, ਦਰਸ਼ਨ ਮੇਲਾ ਕਰ ਰਹੇ ਹਾਂ ਤੇ ਲੰਗਰ ਪਾਣੀ ਵੀ ਛਕ ਲਿਆ। ਤੇ ਹੁਣ ਇਸ ਟਾਈਮ ਆਪਾਂ ਸਫ਼ਰ ਨੂੰ ਅੱਗੇ ਖਿੱਚਦੇ ਹਾਂ, ਜਾ ਰਹੇ ਹਾਂ ਆਪਣਾ ਜਿੱਥੇ ਟਰੈਕਟਰ ਟਰਾਲਾ ਖੜਾ ਆ ਉੱਥੇ ਜਾ ਕੇ ਤੇ ਫਿਰ ਆਪਾਂ ਅੱਗੇ ਨੂੰ ਵਧਾਂਗੇ। ਸ਼ਾਮ ਹੋਣ ਤੱਕ ਜਿੰਨਾ ਵੀ ਸਫ਼ਰ ਕੱਢਾਂਗੇ, ਜਿੰਨਾ ਵੀ ਕੱਢਿਆ ਗਿਆ ਸਫ਼ਰ ਕੱਢਾਂਗੇ। ਇਹ ਸੀ ਨਾਨਕਸਰ ਦਾ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਰੁਕੇ ਹਾਂ ਕੁਝ ਟਾਈਮ ਦੇ ਲਈ। ਇੱਧਰ ਆਪਣਾ ਕੁਲਦੀਪ ਸਿੰਘ ਜੀ ਆ ਰਹੇ ਨੇ। ਹੁਣ ਤੁਹਾਡੀ ਵਾਰੀ ਹੁਣ ਆਈ ਆ, ਆ ਤੁਸੀਂ ਟਰਾਲੀ ਰਾਖੀ ਰੱਖਿਆ ਕਰੋ ਤੇ ਹੁਣ ਤੁਸੀਂ ਲੰਗਰ ਪਾਣੀ ਛਕ ਆਓ, ਮੱਥਾ ਟੇਕ ਆਓ ਤੇ ਫਿਰ ਆਪਾਂ ਚੱਲਦੇ ਹਾਂ। ਵਾਹਿਗੁਰੂ ਜੀ ਕੀ ਫਤਿਹ। ਇਹ ਵੀ ਆਪਣੀ ਸੰਗਤ ਨਾਲ ਹੀ ਆ। ਹੁਣ ਆਪਾਂ ਨੂੰ ਇੱਥੇ ਡੇਢ ਕੁ ਘੰਟਾ ਲੱਗ ਗਿਆ। ਹੁਣ ਆਪਾਂ ਫਿਰ ਚੱਲਦੇ ਹਾਂ ਲੁਧਿਆਣੇ ਵਾਲੀ ਸਾਈਡ ਨੂੰ। ਇੱਧਰਲੇ ਬੰਨੇ ਐਗਜ਼ਿਟ ਕਰਾਂਗੇ ਤੇ ਇਹ ਗੁਰਦੁਆਰਾ ਨਾਨਕਸਰ ਸਾਹਿਬ ਦਾ ਹੈ।
ਇਹ ਆ ਲੁਧਿਆਣੇ ਤੋਂ ਪਹਿਲਾਂ ਮੁੱਲਾਂਪੁਰ ਦੇ ਲਾਗੇ ਪੈਂਦਾ ਆ ਟੋਲ ਪਲਾਜ਼ਾ। ਇੱਥੇ ਵੀ ਆਪਣਾ ਜਹਾਜ਼ ਬਿਨਾਂ ਟੋਲ ਤੋਂ ਲੰਘੇਗਾ। ਖੇਤਾਂ ਦਾ ਰਾਜਾ ਸੜਕਾਂ ਤੇ ਜਦੋਂ ਜਾਂਦਾ ਨਾ, ਤੇ ਫਿਰ ਟੋਲ ਵਾਲੇ ਵੀ ਇਹਦੇ ਤੋਂ ਟੋਲ ਨਹੀਂ ਲੈਂਦੇ, ਕਿਉਂਕਿ ਕਿਸਾਨਾਂ ਦਾ ਟਰੈਕਟਰ ਹੈ ਨਾ, ਟੋਲ ਫ੍ਰੀ ਆ। ਚੱਕਤਾ ਨਾ ਗੇਟ ਬਿਨਾਂ ਕਿਸੇ ਗੱਲ ਤੇ, ਕੋਈ ਗੱਲਬਾਤ ਨਹੀਂ ਕੀਤੀ, ਟੋਲ ਫ੍ਰੀ ਹੋ ਗਏ ਆਪਾਂ।
ਤੇ ਹੁਣ ਆਪਾਂ ਲੁਧਿਆਣੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਇੱਥੋਂ ਆਪਾਂ ਦੋਰਾਹੇ ਵਾਲੀ ਨਹਿਰ ਤੇ ਬਹਿਣਾ ਹੈਗਾ। ਇੱਧਰ ਵੇਰਕਾ ਪਲਾਂਟ ਤੋਂ ਥੱਲੇ ਨੂੰ ਉਤਰ ਗਏ ਨਾ,
ਜਿਹੜਾ ਮੇਨ ਪੁਲ ਹੈ ਨਾ, ਇਹਦੇ ਆਪਾਂ ਥੱਲੇ ਨੂੰ ਉਤਰ ਆਏ ਆ ਤੇ ਇੱਧਰਲੇ ਬੰਨੇ ਤੁਸੀਂ ਵੇਖ ਸਕਦੇ ਵੇਰਕਾ ਵਾਲਿਆਂ ਦਾ ਪਲਾਂਟ, ਵੇਰਕਾ ਡੇਅਰੀ। ਤੇ ਖੱਬੇ ਨੂੰ ਆਪਾਂ ਟਰਨ ਕਰਦੇ ਹੋਏ ਇਹ ਜਿਹੜੀ ਨਹਿਰ ਹੈ ਨਾ, ਇਹਨੂੰ ਕ੍ਰੋਸ ਕਰਕੇ ਤੇ ਦੂਜੇ ਬੰਨੇ ਨੂੰ ਆਪਾਂ ਜਾਵਾਂਗੇ। ਇਹ ਹੈ ਦੋਰਾਹੇ ਵਾਲੀ ਨਹਿਰ, ਬਹੁਤ ਹੀ ਮਸ਼ਹੂਰ ਨਹਿਰ ਹੈ।
ਇਹ ਆ ਗਈ ਦੋਰਾਹੇ ਵਾਲੀ ਨਹਿਰ। ਤੋਂ ਆਪਾਂ ਸਿੱਧੇ ਨਹਿਰ ਦੇ ਥੱਲਿਓਂ ਦੀ ਕ੍ਰੋਸ ਕਰਾਂਗੇ ਪੁਲ ਤੋਂ। ਉੱਪਰੋਂ ਜਿਹੜੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਂਦੇ ਆ, ਮੋਗੇ ਵਾਲੀ ਸਾਈਡ ਤੋਂ, ਉੱਪਰੋਂ ਲੰਘ ਜਾਂਦੇ ਆ ਤੇ ਨਾਲ ਨਾਲ ਸਿੱਧੇ ਹੋ ਜਾਣਾ। ਇਹ ਚੱਲ ਇਹ ਉੱਧਰ ਘੁੰਮ ਕੇ ਚਲੇ ਜਾਂਦੀ। ਤੇ ਹੁਣ ਲੁਧਿਆਣੇ 'ਚ ਐਂਟਰ ਕਰਦੇ ਆ ਟ੍ਰੈਫਿਕ ਦਾ ਕਰਨਾ ਪੈ ਰਿਹਾ ਆਪਾਂ ਨੂੰ ਸਾਹਮਣਾ। ਹੁਣ ਇੱਥੋਂ ਆਪਾਂ ਗਿੱਲ ਰੋਡ ਤੇ ਪਵਾਂਗੇ ਤੇ ਗਿੱਲ ਰੋਡ ਇੱਥੋਂ ਤਕਰੀਬਨ ਲਗਭਗ ਕਿਲੋ ਡੇਢ ਕਿਲੋਮੀਟਰ ਪਿੱਛੇ ਰਹਿ ਗਿਆ ਤੇ ਟ੍ਰੈਫਿਕ ਇੱਥੇ ਬਹੁਤ ਜ਼ਿਆਦਾ ਲੱਗ ਗਈ ਆ। ਤੇ ਇੱਧਰੋਂ ਉਗੜ ਦੁਗੜ ਰਾਹਾਂ ਤੋਂ ਲੰਘਦੇ ਹੋਏ ਬਾਈ ਜੀ ਪਿੱਛੇ ਦੀ, ਪਰ ਆਪਾਂ ਵੀ ਇਸ ਲਾਈਨ ਤੇ ਚੱਲਾਂਗੇ ਕਿਉਂਕਿ ਆਪਾਂ ਨੂੰ ਇਸ ਪੁਲ ਤੋਂ ਥੱਲਿਓਂ ਦੀ ਕ੍ਰੋਸ ਕਰਨਾ। ਰਾਹ ਵਾਲੀ ਨਹਿਰ ਤੇ ਨਾ ਕੰਧ ਇਸ ਕਰਕੇ ਕੀਤੀ ਗਈ ਕਿ ਲੋਕ ਨਾ ਦੁਖੀ ਬਹੁਤ ਹੋ ਗਏ ਲੁਧਿਆਣੇ ਵਾਲੇ, ਇਹਨਾਂ ਦੇ ਵਿੱਚ ਦੀ ਨਾ ਜੇ ਛਾਲਾਂ ਮਾਰ ਦਿੰਦੇ, ਤਾਂ ਕਰਕੇ ਇਹਨਾਂ ਨੇ ਉੱਚੀ ਉੱਚੀ ਕੰਧ ਕਰਤੀ। ਹੁਣ ਪਰਾਂ ਨੂੰ ਜਾਣਾ ਸਿੱਧਾ ਆਪਾਂ। ਸਾਡੇ ਨਾਲ ਦਾ ਸਿੰਘ ਖੜਾ ਆ, ਸਾਡੀ ਟੀਮ ਦਾ ਕੈਪਟਨ ਸਾਹਿਬ।
ਬਹੁਤ ਹੀ ਗਲੀਆਂ ਵਿਖਾਈਆਂ, ਵੱਡੀਆਂ ਵੱਡੀਆਂ ਗਲੀਆਂ,
ਭੀੜੀਆਂ ਭੀੜੀਆਂ
ਐਡੀਆਂ ਐਡੀਆਂ ਭੀੜੀਆਂ ਗਲੀਆਂ ਗੁਰੂਆ।
ਭੀੜੀਆਂ ਭੀੜੀਆਂ ਗਲੀਆਂ ਜੇ ਆ। ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ, ਖਿਲਾਰ ਦੇ। ਇੱਥੇ ਆ ਜਾ ਹੁਣ, ਇੱਥੇ ਲੱਗੇ ਉੱਥੋਂ ਲੈ ਕੇ ਆਲਮਗੀਰ ਤੋਂ ਹੋਈ ਜਿੱਧਰ ਮਰਜੀ ਮਾਰਤਾ ਗੁਰੂਆ ਗਲੀਆਂ 'ਚ ਵਾੜ। ਇੱਧਰ ਆ।
ਲੁਧਿਆਣੇ ਦਾ ਗਿੱਲ ਜਿਹੜਾ ਪਿੰਡ ਹੈ ਨਾ, ਇਹਨੂੰ ਕ੍ਰੋਸ ਕਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਆਲਮਗੀਰ ਪਿੰਡ। ਇੱਥੇ ਬਹੁਤ ਹੀ ਇਤਿਹਾਸਕ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀ ਯਾਦ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਬਣਿਆ ਹੋਇਆ ਮੰਜੀ ਸਾਹਿਬ। ਇਸ ਗੁਰਦੁਆਰਾ ਦੇ ਆਪਾਂ ਦਰਸ਼ਨ ਕਰਕੇ ਫਿਰ ਹੀ ਅੱਗੇ ਵਧਾਂਗੇ। ਆਹ ਸਾਹਮਣੇ ਜਿਹੜਾ ਗੇਟ ਹੈ ਨਾ, ਇਹ ਗੁਰਦੁਆਰਾ ਮੰਜੀ ਸਾਹਿਬ ਦਾ ਹੀ ਬਣਿਆ ਹੋਇਆ।
ਆਪਾਂ ਆਲਮਗੀਰ ਪਾਰਕਿੰਗ ਦੇ ਵਿੱਚ ਆਪਾਂ ਲਾਤਾ ਆਪਣਾ ਟਰੈਕਟਰ ਤੇ ਇੱਧਰ ਸੰਗਤਾਂ ਹੌਲੀ ਹੌਲੀ ਉਤਰਦੀ ਪਈ। ਬਾਹਲੇ ਜਾਏ ਤੇ ਪਿਆਸ ਲੱਗੀ, ਕੀ ਚੱਕਰ ਸੀਗਾ? ਬੜਾ ਰੌਲਾ ਪਾਉਣ ਡੇ, ਕੀ ਗੱਲ ਸੀ?
ਰੌਲਾ ਇਹ ਰਗੜੇ ਨੂੰ ਪੈਂਦੇ ਨੇ ਭਾਈ।
ਕੀ ਚੱਕਰ ਸੀ? ਪਿਆਸ ਪੂਸ ਲੱਗੀ ਕੁਲਦੀਪ? ਉਹ ਕੀ ਚੱਕਰ ਸੀ? ਰੌਲਾ ਬੜਾ ਪਾਉਣ ਡੇ ਸੀ।
ਉਹ ਭਰਾਵਾ ਪੁੱਛਣਾ ਤੂੰ ਚੰਗਾ ਸਾਨੂੰ ਵਾੜਤਾ।
ਉਹ ਆਂਦਾ ਰਗੜੇ ਦੀ ਪਿਆਸ ਲੱਗੀ।
ਗੁਰੂਆ ਰਗੜੇ ਦੀ ਕਹਿੰਦਾ ਭੋਲੇ ਖਾਣੇ ਮੈਂ, ਕਹਿੰਦਾ ਸਿੰਘ ਟੁੱਟੇ ਪਏ ਨੇ।
ਹੈਂ? ਕੋਈ ਨਹੀਂ, ਬੰਨ ਦੇਣੇ ਸਰੀਰ। ਚਲੋ, ਤੇ ਆਪਣੇ ਗੁਰਦੇਵ ਸਿੰਘ ਆਏ ਨੇ, ਸਾਡੇ ਸੀਨੀਅਰ ਤੇ ਸਾਡੇ ਟੀਮ ਦੇ ਕਪਤਾਨ। ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਆਲਮਗੀਰ ਮੰਜੀ ਸਾਹਿਬ ਦੇ। ਇਸ ਟਾਈਮ ਆਪਾਂ ਗੁਰਦੁਆਰਾ ਵਾਲਾ ਸਾਈਡ ਪਾਰਕਿੰਗ ਇੱਧਰਲੇ ਬੰਨੇ ਸੀ ਉਹ ਕਰਕੇ ਤੇ ਇੱਧਰਲੇ ਬੰਨੇ ਆਪਾਂ ਪਹੁੰਚ ਗਏ ਹਾਂ ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇਹ ਬਣਿਆ ਹੋਇਆ ਦੀਵਾਨ ਹਾਲ, ਬਹੁਤ ਇਤਿਹਾਸਕ ਗੁਰਦੁਆਰਾ, ਦਸਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਕਨ੍ਹਈਆ ਜੀ ਜੋੜਾ ਭੇਟ ਕਰਦੇ ਹੋਏ ਤੇ ਸਾਹਮਣੇ ਗੁਰੂ ਘਰ ਹੈ।
ਅੱਗੇ ਭੇਟਾ ਚਾਲ ਆਗੇ ਕੇ ਪਾਛਾ ਚੱਲੈ। ਤੁਸੀਂ ਭੋਲੇ ਭਾਲੇ ਲੋਕਾਂ ਦੀ ਗੱਲ ਛੱਡੋ, ਜਿੱਥੇ ਪਖੰਡ ਹੋਵੇਗਾ ਨਾ, ਤੇ ਜਿਹੜੇ ਜੁੜੇ ਹੋਏ ਲੋਕ ਹੁੰਦੇ ਨੇ ਉਹਨਾਂ ਦਾ ਦਿਲ ਗੁਰਮੁਖ ਪਿਆਰਿਓ ਬੜਾ ਟੁੱਟਦਾ। ਆ ਹੁਣ ਜੇਲ੍ਹ ਵਿੱਚ ਬੈਠਾ ਨਾ, ਜਿਹਨੇ ਗੁਰੂ ਕਲਗੀਧਰ ਪਾਤਸ਼ਾਹ।
ਦਰਬਾਰ ਸਾਹਿਬ ਦੇ ਅੰਦਰ ਆਪਾਂ ਮੱਥਾ ਟੇਕ ਲਿਆ ਗਿਆ ਤੇ ਹੁਣ ਇੱਧਰਲੇ ਬੰਨੇ ਬਣਿਆ ਆ ਭੋਰਾ ਸਾਹਿਬ। ਭੋਰਾ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ। ਹੁਣ ਦਰਸ਼ਨ ਕਰ ਲਓ ਤੁਸੀਂ ਗੁਰੂ ਘਰ ਮੰਜੀ ਸਾਹਿਬ ਦੇ। ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੈ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਮੰਜੀ ਸਾਹਿਬ ਦਾ। ਪਿੰਡ ਆਲਮਗੀਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਆ। ਇੱਧਰਲੇ ਬੰਨੇ ਤੁਸੀਂ ਦਰਸ਼ਨ ਕਰ ਲਓ ਗੁਰੂ ਘਰ ਦੇ। ਸਤਿਨਾਮ। ਭੋਰਾ ਸਾਹਿਬ ਦੇ ਅੰਦਰ ਸ਼ਾਇਦ ਵੀਡੀਓ ਨਾ ਬਣਾਉਣ ਦੇਣ, ਪਰ ਆਪਾਂ ਦਰਸ਼ਨ ਕਰਕੇ ਆਉਣੇ ਆ ਭੋਰਾ ਸਾਹਿਬ ਦੇ ਅੰਦਰ ਜਾ ਕੇ। ਇੱਧਰਲੇ ਬੰਨੇ ਬਣਿਆ ਹੋਇਆ ਭੋਰਾ ਸਾਹਿਬ, ਦਰਸ਼ਨ ਕਰ ਲਓ ਵਾਹਿਗੁਰੂ ਜੀ। ਸਰੋਵਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦਾ ਬਹੁਤ ਹੀ ਸੋਹਣੇ ਤਰੀਕੇ ਨਾਲ ਪ੍ਰਕਾਸ਼ ਕੀਤਾ ਆ। ਜਿਵੇਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਉੱਥੇ ਵੀ ਸਰੋਵਰ ਦੇ ਵਿੱਚ ਇੱਦਾਂ ਦਾ ਪ੍ਰਕਾਸ਼ ਹੈ, ਇੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਜੇ। ਸਰੋਵਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤਰ੍ਹਾਂ ਤਕਰੀਬਨ ਅੱਜ ਸ਼ਾਮ ਦਾ ਸਵਾ ਕੁ ਛੇ ਦਾ ਟਾਈਮ ਹੋ ਚੁੱਕਾ ਹੈ ਤੇ ਆਪਾਂ ਇਸ ਟਾਈਮ ਪਹੁੰਚੇ ਹਾਂ ਆਲਮਗੀਰ ਦੇ ਗੁਰਦੁਆਰਾ ਮੰਜੀ ਸਾਹਿਬ। ਇਸ ਜਗ੍ਹਾ ਤੇ ਇਹ ਸਰੋਵਰ ਜਿੱਥੇ ਬਣਿਆ, ਇਹ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਹਿੰਦੇ ਵੀ ਤੀਰ ਮਾਰ ਕੇ ਤੇ ਜਿਹੜਾ ਜਲ ਪ੍ਰਗਟ ਕੀਤਾ ਸੀਗਾ, ਇਹੀ ਸਥਾਨ ਦੇ ਆਪਾਂ ਦਰਸ਼ਨ ਕਰਦੇ ਪਏ ਹਾਂ। ਤੇ ਹੁਣ ਆਪਾਂ ਇਸ ਟਾਈਮ ਇੱਧਰ ਮੱਥਾ ਗੁਰੂ ਘਰ ਦੇ ਅੰਦਰ ਟੇਕ ਲਿਆ ਗਿਆ, ਜਿੰਨੇ ਵੀ ਗੁਰੂ ਮਹਾਰਾਜ ਦੇ ਸਥਾਨ ਬਣੇ ਸੀ ਉੱਥੇ ਸੀ ਸੀਸ ਆਪਾਂ ਝੁਕਾਇਆ ਤੇ ਹੁਣ ਆਪਾਂ ਅਗਲੇ ਬੰਨੇ ਵੱਧਦੇ ਹਾਂ। ਗੁਰੂ ਘਰ ਦੇ ਵਿੱਚ ਆਪਾਂ ਮੱਥਾ ਟੇਕ ਆਏ ਹਾਂ, ਸਰੋਵਰ ਦੇ ਵੀ ਦਰਸ਼ਨ ਕਰ ਰਹੇ ਹਾਂ। ਇੱਧਰਲੇ ਬੰਨੇ ਨਾਲ ਜਿਹੜੀ ਬਣੀ ਹੋਈ ਪਾਰਕ, ਇੱਧਰਲੀ ਸਾਈਡ ਤੇ ਆਪਾਂ ਜਾ ਰਹੇ ਹਾਂ। ਗੁਰੂ ਘਰ ਦੀ ਬਹੁਤ ਹੀ ਪੁਰਾਣੀ ਇਮਾਰਤ ਨਜ਼ਰ ਆ ਰਹੀ ਹੈ ਤੇ ਸੰਭਾਲ ਕੇ ਰੱਖੀ ਗਈ ਹੈ, ਇਸ ਕਰਕੇ ਗੁਰੂ ਘਰ ਦਾ ਪ੍ਰਕਾਸ਼ ਮੈਨੂੰ ਲੱਗਦਾ ਇਮਾਰਤ ਦੇ ਵਿੱਚ ਗੁਰੂ ਘਰ ਦਾ ਪ੍ਰਕਾਸ਼ ਕੀਤਾ ਗਿਆ। ਤੇ ਇੱਧਰਲੇ ਬੰਨੇ ਗੁਰੂ ਘਰ ਦੀ ਪੁਰਾਣੀ ਸ਼ੈਨ ਦਰਸ਼ਨੀ ਡਿਉਢੀ ਹੈ ਤੇ ਬਾਕੀ ਇੱਥੇ ਲਿਖਿਆ ਹੋਇਆ ਇਤਿਹਾਸ, ਉਹ ਵੀ ਆਪਾਂ ਪੜ੍ਹਦੇ ਹਾਂ। ਮੱਥਾ ਟੇਕ ਆਏ ਆਪਣੇ ਨਾਲ ਦੇ ਸਾਰੇ ਤੇ ਇੱਧਰਲੇ ਬੰਨੇ ਪਾਏ ਹੋਏ ਰਗੜਿਆਂ ਨੂੰ ਗੇੜੇ। ਚੰਗੀ ਤਰ੍ਹਾਂ ਰਗੜਿਆ ਜੀ ਹੁਣ ਮੇਰੇ ਭਰਾ, ਚੰਗੀ ਤਰ੍ਹਾਂ ਰਗੜਿਆ ਜੀ ਹੁਣ ਪੂਰਾ ਰਗੜਾ, ਇਹਦਾ ਕਸਕਾਸ ਹੀ ਉਵੇਂ ਪਈ ਹੋਈ ਹੈ।
ਕਰਦੇ ਆ ਕਰ ਵਿੱਚ ਉਂਗਲ ਨਾ ਕਰ। ਨਹੀਂ ਕਸਕਾਸ ਕਿਉਂ, ਅਸੀਂ ਬੜੇ ਚਿਰ ਦੇ ਲੱਗੇ ਗੁਰੂਆ।
ਨਹੀਂ ਨਹੀਂ, ਅਜੇ ਮੋਟਾ ਹੀ ਲੱਗਦਾ ਪਿਆ ਮੈਨੂੰ ਕੰਮ ਹੈ, ਪੂਰਾ ਘੈਂਟ ਬਣਾ ਦੀ। ਦੂਜਾ ਨਾ ਪਾਈ ਦੇਖ ਦੂਗ ਨਾ ਪਾਈ ਕਦੇ, ਜਵਾਕ ਜੁਗ ਮੁੜ ਕੇ ਬਾਅਦ ਚ ਰਾਤ ਨੂੰ ਸੁੱਤੇ ਹੀ ਭੱਜੇ ਫਿਰਨ।
ਚੱਲ ਚੱਲ ਬਣਾ ਲਾ, ਜਦੋਂ ਜਦੋਂ ਅਸੀਂ ਆਹ ਕਰਦੇ ਨੇ ਉਦੋਂ ਬਣਾਈ ਰੋਜ਼। ਆਹੀਂ ਵਿੱਚ ਕਰ ਲਿਆ, ਹੁਣ ਬਣਾ ਕਿਉਂਕਿ ਰਸਤ ਵਿੱਚ ਕਰਤੀ ਆ, ਹੁਣ ਵੀਡੀਓ ਬਣਾ ਲਾ।
ਹੈਂ ਨੇ ਰਸਤ ਕਰ ਰਗੜਾ ਦੇਣਾ ਇਹਨੂੰ, ਕਲਿੱਪ ਤਾਂ ਬਣਿਆ, ਰਗੜਾ ਪਾ ਨਾ, ਗੇੜਾ ਤਾਂ ਦੇ ਇਹਨੂੰ ਤੂੰ ਕਹਿ।
ਤੇਰਾ ਵਧੀਆ ਕਲਿੱਪ ਬਣ ਜੂ ਨਾ ਵੀ। ਚੱਲ
ਹਾਂ ਉੱਤੋਂ ਮੁੰਗਲਾ ਜਿਹਾ ਸੱਟ ਪਾਉਂਦਾ ਹੀ ਆ ਜਿਹੜਾ। ਕਿਵੇਂ ਬਾਬਾ ਤੂੰ ਵੀ ਬੋਲ ਪਾ ਕੁਛ, ਕੋਈ ਭਜਨ ਕਰ।
ਕਹਿੰਦਾ ਰਗੜੇ ਆਪਾਂ ਬੋਲਣਾ ਕਹਿੰਦਾ
ਧੰਨ ਧੰਨ ਬਾਬਾ
ਹੈਂ
ਹੁੰਦੀ ਹੋਵੇ।
ਦੀਪ ਸਿੰਘ ਕਰੇ ਕਿਰਪਾ।
ਬਾਬਾ ਸ਼ਹੀਦਾਂ ਸਿੰਘ ਕਰੇ ਕਿਰਪਾ, ਬਾਬਾ ਸ਼ਹੀਦਾਂ ਦਾ।
ਹਾਂ ਸ਼ਹੀਦਾਂ ਵਾਲਾ ਕਰੇ।
ਕਿਰਪਾ ਹੋ ਜਾਣੀ ਤੇ ਕਿਰਪਾ ਆਵੇ ਜਵਾਕਾਂ ਨੂੰ। ਉਧਰ
ਲਿਸਟ ਆ ਜਿਹੜੀ ਗੁਰਦੁਆਰਿਆਂ ਦੀ ਲਿਸਟ ਵੀ ਵਿਖਾਓ ਵੀਡੀਓ 'ਚ।
ਲਿਸਟ ਬਣਾਤੀ।
ਆ ਫੜ।
ਚਲੋ ਆਪਣੇ ਗੁਰੂ ਘਰ ਜਿੱਥੇ ਜਿੱਥੇ ਆਪਾਂ ਦਰਸ਼ਨ ਕਰਨ ਵਾਸਤੇ ਜਾਣਾ, ਗੁਰੂ ਘਰ ਲਾਹੌਰ, ਸ਼੍ਰੀ ਕੀਰਤਪੁਰ ਸਾਹਿਬ, ਪਰਿਵਾਰ ਵਿਛੋੜਾ, ਰੂਪਨਗਰ, ਆਹ ਸਾਰੀ ਲਿਸਟ ਆਪਣੇ ਕੋਲ ਬਣੀ ਹੋਈ ਹੈ। ਇਹ ਨਾ ਜਿਵੇਂ ਆਪਾਂ ਹੁਣ ਗੁਰੂ ਘਰ ਦੇ ਦਰਸ਼ਨ ਕਰਦੇ ਪਏ ਆ, ਆਪਣੇ ਨਾਲ ਜ਼ਿਆਦਾਤਰ ਨਾ ਬੱਚਾ ਪਾਲਟੀ ਆ, ਛੋਟੇ ਬੱਚੇ ਵੀ ਆ, ਜਿਵੇਂ ਕੋਈ ਬਾਰਾਂ ਸਾਲ ਦਾ, ਕੋਈ ਚੌਦਾਂ ਸਾਲ ਦਾ, ਕੋਈ ਪੰਦਰਾਂ ਸਾਲ, ਕੋਈ ਦਸ ਸਾਲ ਦੇ। ਆਪਣਾ ਮਕਸਦ ਇਹੀ ਹੈ ਵੀ ਯਾਤਰਾ ਕਰਨ ਵਾਸਤੇ ਆਏ ਆ। ਅੱਜ ਕੱਲ੍ਹ ਕਿਸੇ ਦੇ ਕੋਲ ਕੋਈ ਟਾਈਮ ਨਹੀਂ ਹੈਗਾ ਤੇ ਆਪਣੀ ਜਿਹੜੀ ਪੀੜ੍ਹੀ ਆ ਉਹ ਗੁਰੂ ਘਰ ਦੇ ਨਾਲੋਂ ਟੁੱਟਦੀ ਜਾਂਦੀ ਹੈ। ਜੇਕਰ ਆਪਾਂ ਉਹਨਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਤੇ ਤਾਂ ਹੀ ਉਹ ਆਪਣੇ ਗੁਰੂ ਘਰ ਦੇ ਇਤਿਹਾਸ ਦੇ ਨਾਲ ਜੁੜ ਸਕਦੇ ਆ। ਆਪਣੀ ਇਹੀ ਕੋਸ਼ਿਸ਼ ਹੈ ਵੀ ਗੁਰੂ ਘਰਾਂ ਦੇ ਵੱਧ ਤੋਂ ਵੱਧ ਆਪਾਂ ਨੂੰ ਦਰਸ਼ਨ ਕਰਵਾਈਏ, ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਵੇ। ਤੇ ਇਹ ਵਾਲੀ ਗੁਰਦੁਆਰਾ ਸਾਹਿਬ ਦੀ ਆਪਣੇ ਕੋਲ ਲਿਸਟ ਆਈ ਹੈਗੀ ਆ। ਇਹ ਲਿਸਟ ਦੇ ਹਿਸਾਬ ਨਾਲ ਕੁਛ ਗੁਰਦੁਆਰੇ ਸਾਹਿਬ ਆਪਣੇ ਕੋਲ ਐਡ ਨਹੀਂ ਹੈਗੇ। ਜਿਵੇਂ ਆਪਾਂ ਨੂੰ ਮੌਕੇ 'ਤੇ ਜਿਹੜਾ ਪਤਾ ਲੱਗੇਗਾ ਤੇ ਉਸ ਹਿਸਾਬ ਨਾਲ ਆਪਾਂ ਉਹ ਵੀ ਦਰਸ਼ਨ ਮੇਲਾ ਕਰਾਂਗੇ। ਤੇ ਇਸ ਹਿਸਾਬ ਨਾਲ ਆਪਣੇ ਕੋਲ ਬਾਰਾਂ ਗੁਰਦੁਆਰਾ ਸਾਹਿਬ ਦੀ ਜਿਹੜੇ ਇਤਿਹਾਸਕ ਗੁਰਦੁਆਰੇ ਸਾਹਿਬ ਨੇ ਉਹਨਾਂ ਦੀ ਲਿਸਟ ਹੈਗੀ ਆ। ਬਾਕੀ ਦੇਖਦੇ ਜਾਂਦੇ, ਜੇ ਕੋਈ ਹੋਰ ਵੀ ਨਜ਼ਦੀਕ ਹੋਏਗਾ, ਇੱਕ ਅੱਧਾ ਦਿਨ ਆਪਾਂ ਨੂੰ ਵੱਧ ਵੀ ਲੱਗ ਜਾਏਗਾ ਤੇ ਕੋਈ ਚੱਕਰ ਨਹੀਂ ਹੈਗਾ। ਤੇ ਕੰਮਕਾਰ ਤਾਂ ਜਿਹੜੇ ਚੱਲਦੇ ਹੀ ਰਹਿੰਦੇ ਆ, ਤੇ ਕੰਮਕਾਰ ਦੇ ਨਾਲ ਜਿਵੇਂ ਗੁਰੂ ਘਰ ਦੇ ਨਾਲ ਆਪਣੇ ਇਤਿਹਾਸ ਨਾਲ ਵੀ ਜੁੜ- ਜੁੜਨਾ ਜ਼ਰੂਰੀ ਹੈ। ਰਗੜਾ ਤਿਆਰ ਬਰ ਤਿਆਰ ਹੋ ਗਿਆ ਤੇ ਇੱਧਰ ਸੰਗਤਾਂ 'ਚ ਵਰਤਾ ਰਹੇ ਆ ਮਹਾਂਕਾਲ ਜੀ। ਚਲੋ ਵੀ ਵਰਤਾਓ ਵੀ।
ਖੋਰਨ ਵਾਲੀ ਹੈ ਜੇ ਖੋਰ ਇਹਨੂੰ।
ਖੰਡ ਖੋਰ ਦੇ।
ਲਿਆਓ ਜੀ, ਲਿਆਓ ਲਿਆਓ ਲਿਆਓ।
ਹਾਲੇ ਪੁੱਤ।
ਵੇਖੀ ਕਿਤੇ ਭਵਾਲੀਆਂ ਉਹ ਡੋਲਦਾ ਹੀ ਗੁਰੂਆ।
ਉਹ ਲੈ ਯਾਰ, ਕੀ ਕਰਨ ਦਿਆ ਬੱਚੇ ਯਾਰ।
ਬੱਚਾ ਕੋਈ ਨਹੀਂ, ਉਹਨੂੰ ਵਿਚਾਰੇ ਨੂੰ ਠੰਡੇ ਪਾਣੀ 'ਚ ਨਹੀਂ ਖੰਡ ਖੁਰਦੀ ਹੁੰਦੀ। ਵਾਹਿਗੁਰੂ।
ਦੋ ਬਾਲਟੀਆਂ ਨੂੰ ਦੇ ਦੇ ਖੰਡ ਦਵਾ ਦਵਾ ਕੋਲ
ਵਧੀਆ ਵਧੀਆ ਨਜ਼ਾਰੇ ਬਣੇ ਪਏ ਜੀ।
ਡੋਲਦਾ ਭਰਾ।
ਵਰਤਾ ਦੇ, ਵਰਤਾ ਦੇ।
ਵੀਡੀਓ ਬਣਾਉਣੀ।
ਓ ਵਾਹਿਗੁਰੂ ਸੱਚਾ ਪਾਤਸ਼ਾਹ।
ਖੰਡ ਤੇਰੀ ਜੇ ਖੁਰੀ ਨਹੀਂ, ਉਹ ਘੱਟ ਏ ਖੰਡ, ਜਾਂ ਮੈਨੂੰ ਲੱਗਦਾ ਥੱਲੇ ਹੀ ਬਹਿ ਗਈ।
ਜੀਰਾ ਵੀ ਹੈਗਾ ਕਿਸੇ ਨੂੰ? ਸਾਰੇ ਅੱਗੇ ਗੱਲਾਂ ਕਰੀ ਜਾਂਦੇ ਜਾਂ
ਜੇਰਾ ਕੀ ਵਰਤਾ ਕੇ ਤੇ ਬਾਅਦ ਚ ਖੰਡ ਖੋਰੇਗਾ।
ਜੀਰਾ ਕੀ ਜੀਰਾ ਅੰਦਰ ਵਾਲਾ
ਹੋਕਾ ਪਿਆ ਕੇ ਮੁੜ ਕੇ ਆਪ ਖਾਣੀ ਤੈਨੂੰ।
ਆਹ ਜੀਰਾ ਰੱਖੋ।
ਜੇਰਾ ਰੱਖੋਗੇ ਨਾ ਤਾਂ ਪੀ ਲੋ ਦੇਵਾਂ, ਬਾਅਦ ਚ ਖੰਡ ਖੋਰਾਂਗਾ। ਤੂੰ ਜਵਾਕ ਨੂੰ ਫੜਾਇਆ ਗੁਰੂਆ, ਤੂੰ ਰਗੜਾ ਪਿਆ ਗਿਆ ਉਹਨੂੰ ਵਿਚਾਰੇ ਨੂੰ। ਕੀ ਆਂਦੇ ਤੈਨੂੰ, ਕੀ ਆਂਦੇ ਤੈਨੂੰ, ਕੀ ਆਂਦੇ ਸੀ? ਡੰਡਾ ਫੜਾਤਾ ਨੇ। ਦੇਗੀ ਮਾੜਾ ਜਿਹਾ ਲੇਟ ਹੋ ਗਿਆ ਤੇ ਇਹਦੀ ਵੇਟ ਕਰਦੇ ਕਰਦੇ ਤੇ ਇੱਧਰ ਸੂਰਜ ਵੀ ਛਿਪ ਗਿਆ।
ਇੰਜ ਕਰੀ,
ਚੱਲ ਵੀ ਮਾਰ ਸਲਫ, ਹੁਣ ਚੱਲੀਏ।
ਉੱਥੇ ਇੱਕ ਬੋਤਲ ਲੈਣੀ ਯਾਰ ਪਾਣੀ ਵਾਲੀ। ਬਾਅਦ ਚੱਕਰ ਪਤਾ ਕੀ, ਬੋਤਲ ਭਰ ਕੇ ਇੱਥੇ ਲੈ ਆਇਆ ਕਰਾਂਗੇ ਵਾਟਰ ਕੂਲਰ ਚੋਂ।
ਕੀ ਫਰਮਾਉਂਦੇ ਜੇ, ਦੱਸੋ ਮਾੜਾ ਜਿਹਾ।
ਹਾਂਜੀ।
ਕੀ ਕਹਿੰਦੇ ਜੇ?
ਵੀਰ ਜੀ, ਮੈਂ ਤਾਂ ਕਹਿਣ ਦਿਆਂ ਵਾਂ ਕਿ ਪਾਣੀ ਦੀ ਬੋਤਲ ਲੈਣੀ ਆ ਤੇ ਕਿਸੇ ਦੁਕਾਨ ਤੇ ਰੋਕ ਲਿਓ।
ਅੱਛਾ, ਤੇ ਗੁਰੂਆ ਵਾਟਰ ਕੂਲਰ ਐਡਾ ਤਗੜਾ ਭਰਿਆ, ਭਾਵੇਂ ਨਹਾਤੀ ਜਾ ਉਹਦੇ ਨਾਲ।
ਉਹ ਇਸ ਤਰ੍ਹਾਂ ਨਾ ਆਉਣਾ ਜਾਣਾ ਔਖਾ ਹੋ ਜਾਂਦਾ ਵਾ, ਵਾਟਰ ਕੂਲਰ ਇੱਥੋਂ ਪੀ ਕੇ ਬੋਤਲ ਬਾਅਦ ਚ ਫੇਰ ਉੱਥੋਂ ਭਰ ਲਿਆ ਕਰਾਂਗੇ ਨਾ, ਇੱਥੇ ਲੈ ਆਇਆ ਕਰਾਂਗੇ।
ਠੀਕ ਹੈ, ਠੀਕ ਹੈ ਸਰ। ਕੀ ਆਂਦਾ?
ਵਾਇਆ ਜ਼ਿਆਦਾ ਪੈ ਜਾਂਦਾ, ਥੱਕ ਜਾਂਦਾ।
ਆਹੋ, ਦੂਰ ਜਾਣਾ ਪੈਂਦਾ ਨਾ। ਚੱਲ ਮਾਰ ਸਲਫ। ਐ ਵੀ ਹੋ ਗਿਆ ਸਟਾਰਟ। ਇੱਕ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਾਈਟ ਦਾ ਨਾ ਵੈਲਡਿੰਗ ਜਿਹਾ ਉਖੜ ਗਿਆ ਸੀ ਥੋੜਾ ਜਿਹਾ, ਆਹ ਚੀਜ਼ ਘੁੰਮ ਗਈ ਆ ਇੱਧਰਲੇ ਬੰਨੇ ਹੈਗਾ। ਤੇ ਹੁਣ ਆਪਾਂ ਬਾਈ ਤੋਂ ਲਵਾ ਲੈਂਦੇ ਹਾਂ ਟੈਂਕਾ। ਵੀਰ ਨੂੰ ਕਿਹਾ ਸੀ ਤੇ ਪਰ ਤਾਰ ਤੂਰ ਪਾ ਕੇ ਬਾਈ ਨੇ ਇੱਥੋਂ ਤੱਕ ਪਹੁੰਚਦਾ ਕਰ ਹੀ ਲਿਆ। ਪਹਿਲਾਂ ਤਾਂ ਬਾਈ ਦਾ ਬਹੁਤ ਬਹੁਤ ਧੰਨਵਾਦ, ਜਿਹਨੇ ਵਿਚਾਰੇ ਨੇ ਅੱਧੇ ਪੋਲ ਤੇ ਆਪਣਾ ਮਦਦ ਕਰਨ ਲੱਗਾ ਆ।
ਤੇ ਪਾਇਆ ਕੋਈ ਚੜਾਈ ਰੱਖੇ ਮਹਾਰਾਜ, ਕਿਰਪਾ ਰੱਖੇ ਗੁਰੂ
ਹੋ ਗਿਆ ਸੈੱਟ, ਬਣ ਗਈ ਗੱਲ। Thank you ਵੀਰੇ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਆਹ ਬਾਈ ਦੀ ਦੁਕਾਨ ਹੈ ਜੀ ਐਸ। ਅਜੇ ਨਾ ਥੋੜਾ ਜਿਹਾ ਟਾਈਮ ਹੀ ਹੋਇਆ, ਇੱਧਰ ਪਰੰਦਾ ਨੇ ਫਰੂਦ ਪਾਦਾ। ਚੌਦਾਂ ਕਿਲੋਮੀਟਰ ਆਏ ਆ, ਪ੍ਰਸ਼ਾਦਾ ਪ੍ਰਸ਼ਾਦਾ ਛਕ ਕੇ ਤੇ ਇੱਧਰ ਫਿਰ ਜਕਾਰੇ ਬੁਲਾਈ ਜਾਂਦੇ ਪ੍ਰਸ਼ਾਦਿਆਂ ਨੂੰ।
ਇਹ ਆ ਲੁਧਿਆਣੇ ਤੋਂ ਜਿਹੜਾ ਉੱਪਰ ਦੇ ਬੰਨੇ ਰੋਡ ਜਾਂਦਾ ਆ ਸਿੱਧਾ ਰਾਜਪੁਰੇ ਤੇ ਦਿੱਲੀ ਨੂੰ, ਤੇ ਆਪਾਂ ਹੇਠੋਂ ਦੀ ਕ੍ਰੋਸ ਕਰਦੇ ਪਏ ਆ ਤੇ ਬਹੁਤ ਤੰਗ ਜੇ ਐਂਗਲ ਲੱਗੇ ਆ, ਇਹਨਾਂ ਦੇ ਵਿੱਚੋਂ ਹੀ ਮਸਾਂ ਹੀ ਆਪਾਂ ਟਰਾਲਾ ਆਪਣਾ ਕੱਢਿਆ ਹੈਗਾ। ਤੇ ਹੁਣ ਇਹ ਮਾਛੀਵਾੜਾ ਜਿਹੜਾ ਰੋਡ ਉਧਰਲੇ ਬੰਨੇ ਆਪਾਂ ਪੈ ਚੁੱਕੇ ਆ। ਇੰਨੇ ਇੰਨੇ ਵੱਡੇ ਖੱਡੇ, ਮੈਨੂੰ ਤਾਂ ਸਮਝ ਇਹ ਨਹੀਂ ਆਉਂਦੀ ਗੀ ਵੀ ਸਰਕਾਰਾਂ ਜਾਂ ਇੱਥੋਂ ਦਾ ਪ੍ਰਸ਼ਾਸਨ ਕਰਦਾ ਕੀ ਪਿਆ। ਇੰਨਾ ਵਧੀਆ ਜਿਹੜਾ ਅੱਗੇ ਰੋਡ, ਇੰਨੇ ਇਤਿਹਾਸਕ ਕਿੰਨੇ ਖਾਸ ਗੁਰਦੁਆਰਾ ਸਾਹਿਬ ਬਣੇ ਹੋਏ ਆ, ਪਰ ਆਹ ਜਿਹੜਾ ਤਕਰੀਬਨ ਪੰਜ ਕਿਲੋਮੀਟਰ ਦਾ ਇੰਨਾ ਜ਼ਿਆਦਾ ਗੰਦੇ ਟੋਏ ਪਏ ਹੋਏ ਨਾ ਵੀ ਕਹਿਣ ਦੀਆਂ ਗੱਲਾਂ ਨਹੀਂ। ਮੈਨੂੰ ਲੱਗਦਾ ਵੀ ਕਿਸੇ ਦਾ ਕੋਈ ਧਿਆਨ ਹੀ ਨਹੀਂ ਹੈਗਾ, ਜਾਂ ਵੈਸੇ ਇੱਧਰ ਦੇ ਏਰੀਏ ਦੇ ਲੋਕਾਂ ਦੀ ਜਿਹੜੀ ਜ਼ਮੀਰ ਮਰ ਗਈ। ਲੋਕਾਂ ਦੇ ਵਿਚਾਰਿਆਂ ਦੇ ਕੀ ਵੱਸ ਦੀ ਗੱਲ ਹੈ, ਪਰ ਕਿੱਥੇ ਕੋਈ ਇੱਥੇ ਪੰਜਾਬ ਸਰਕਾਰ ਦੀ ਜਮਾਂ ਹੀ ਨਿਗਾਹ ਕੰਮ ਨਹੀਂ ਕਰਦੀ ਗੀ। ਇੰਨੇ ਇੰਨੇ ਵੱਡੇ ਟੋਇਆਂ ਦੇ ਵਿੱਚ ਜਦੋਂ ਲੰਘ ਕੇ ਜਾਣਾ ਪੈਂਦਾ ਨਾ, ਆਮ ਗੱਡੀਆਂ ਗੁੱਡੀਆਂ ਦੀਆਂ ਮੈਨੂੰ ਲੱਗਦਾ ਚੈਸੀਆਂ ਹੀ ਥੱਲੇ ਲੱਗ ਜਾਂਦੀਆਂ, ਟਰੈਕਟਰ ਤਾਂ ਫਿਰ ਵੀ ਲੰਘ ਜਾਂਦੇ ਆ। ਤੇ ਬਹੁਤ ਹੀ ਮੰਦੇ ਹਾਲ ਹੋਏ ਪਏ ਆ। ਆਹ ਤੁਸੀਂ ਵੇਖੋ, ਇਹਨੂੰ ਆਪਾਂ ਕੀ ਕਵਾਂਗੇ।
ਰੋਡ ਤੇ ਚੱਲਦੇ ਆਪਾਂ ਨਾ ਨਹਿਰ ਦੇ ਕਿਨਾਰੇ ਕਿਨਾਰੇ ਜਾ ਰਹੇ ਸੀ ਤੇ ਇੱਥੇ ਆਪਾਂ ਨੂੰ ਇਸ ਇਤਿਹਾਸਕ ਗੁਰਦੁਆਰਾ ਦੇ ਦੂਰੋਂ ਦਰਸ਼ਨ ਹੋਏ ਤੇ ਸਾਰਿਆਂ ਨੇ ਮਨ ਬਣਾ ਲਿਆ ਵੀ ਆਪਾਂ ਇਹ ਗੁਰੂ ਘਰ ਦੇ ਦਰਸ਼ਨ ਕਰਕੇ ਹੀ ਜਾਣਾ। ਤੇ ਹੁਣ ਆਪਾਂ ਇਸ ਗੁਰੂ ਘਰ ਦੇ ਬਾਹਰ-ਬਾਹਰ ਆ ਗਏ। ਇੱਥੇ ਆਪਾਂ ਆਪਣਾ ਟਰੈਕਟਰ ਡੱਕ ਕੇ ਤੇ ਅੱਗੇ ਪੁੱਛਦੇ ਹਾਂ ਕੀ ਵਿਵਸਥਾ ਹੈਗੀ ਹੈ, ਤੇ ਨਹੀਂ ਤੇ ਆਪਾਂ ਇੱਥੇ ਹੀ ਅੱਜ ਰੁਕ ਜਾਂਦੇ ਹਾਂ।
ਟਾਈਮ ਹੋ ਗਿਆ ਰਾਤ ਦੇ ਸਾਢੇ ਨੌ ਦਾ। ਛੇਵੇਂ ਪਾਤਸ਼ਾਹ ਮਹਾਰਾਜ ਦੀ ਯਾਦ ਦੇ ਵਿੱਚ ਬਣਿਆ ਤੇ ਲੰਘਦਿਆਂ ਲੰਘਦਿਆਂ ਰੋਡ ਦੇ ਵਿੱਚ ਆਪਾਂ ਨੂੰ ਨਜ਼ਰ ਆਇਆ ਤੇ ਕਹਿੰਦੇ ਵੀ ਆਪਾਂ ਦਰਸ਼ਨ ਮੇਲਾ ਕਰਕੇ ਜਾਣਾ। ਸਾਢੇ ਨੌ ਹੋ ਚੁੱਕੇ ਆ, ਟਾਈਮ ਹੋ ਚੁੱਕਾ ਸਵਾ ਦਸ ਦਾ ਤੇ ਇਸ ਟਾਈਮ ਆਪਾਂ ਪਹੁੰਚ ਚੁੱਕੇ ਆ ਪਿੰਡ ਕਟਾਣਾ। ਗੁਰਦੁਆਰਾ ਸਾਹਿਬ ਹੈਗਾ ਛੇਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਦੀ ਚਰਨ ਛੋਹ ਸਥਾਨ ਹੈ ਤੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਅੱਜ ਦਾ ਸਫ਼ਰ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਦਰਸ਼ਨ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ।